ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਆਪਾਂ ਅੱਜ ਘੁੰਮਦੇ ਹਾਂ ਜੀ ਸਿੰਘਾਪੁਰ ਦੀਆਂ ਸੜਕਾਂ ਤੇ ਬੱਸ ਦੇ ਉੱਤੇ ਅਸੀਂ ਇਸ ਟਾਈਮ ਬੈਠੇ ਹੋਏ ਹਾਂ ਤੇ ਦੇਖਦੇ ਹਾਂ ਚਾਰ ਚੁਫੇਰਾ ਕਿੱਦਾਂ ਦਾ ਨਜ਼ਰ ਆਉਂਦਾ। ਤੇ ਨਾਲੇ ਉਸ ਤੋਂ ਬਾਅਦ ਚੱਲਾਂਗੇ ਆਪਾਂ ਇੱਕ Indian city within ਦਾ Singapore, ਜਿੱਥੇ ਕਿ ਬਹੁਤ ਸਾਰੇ ਇੰਡੀਅਨ ਜਿਹੜੇ ਆ ਉਹ ਵਸੇ ਹੋਏ ਆ। ਤੇ ਫਿਰ ਉਸ ਤੋਂ ਬਾਅਦ ਚੱਲਾਂਗੇ ਆਪਾਂ China Town. ਠੀਕ ਹੈ ਜੀ, ਸੜਕਾਂ ਜਿਹੜੀਆਂ ਇੱਥੋਂ ਦੀਆਂ ਇਹ ਤਾਂ ਬਹੁਤ ਜ਼ਿਆਦਾ ਸਾਫ਼ ਸੁਥਰੀਆਂ ਤੇ ਵੈਸੇ ਵੀ ਜਿਹੜੀਆਂ ਬੱਸਾਂ ਤੇ ਕਾਰਾਂ ਉਹ ਬਹੁਤ ਥੋੜ੍ਹੀਆਂ ਵਾ ਰੋਡ ਦੇ ਉੱਤੇ, ਤੇ ਜ਼ਿਆਦਾਤਰ ਇੱਥੇ ਟ੍ਰੈਫਿਕ ਜਿਹੜੀ ਆ ਬਹੁਤ ਘੱਟ ਦੇਖਣ ਨੂੰ ਮਿਲਦੀ ਹੈ। ਤੇ ਅਸੀਂ ਵੇਖੋ ਵੀ ਨਿੱਕੇ ਨਿੱਕੇ ਹੁੰਦੇ ਹਾਂ ਜਦੋਂ ਆਪਾਂ ਸੁਣਦੇ ਹਾਂ ਕਿ ਸਿੰਘਾਪੁਰ ਜਿਹੜਾ ਵਾ ਉੱਥੇ ਆਪਣੇ ਲੋਕੀ ਜਿਹੜੇ ਆ ਕੰਮ ਕਰਨ ਜਾਂਦੇ ਆ ਤੇ ਬਹੁਤ ਜ਼ਿਆਦਾ ਐਡਵਾਂਸ ਆ। ਤੇ ਮੈਨੂੰ ਲੱਗਦਾ ਵੀ ਏਸ਼ੀਆ ਦੀ ਸਭ ਤੋਂ ਪਹਿਲੀ ਕੰਟਰੀ ਆ ਜਿਹੜੀ ਕਿ ਇਹਨੇ ਇਨਫਰਾਸਟ੍ਰਕਚਰ ਜਿਹੜਾ ਵਾ ਸਭ ਤੋਂ ਪਹਿਲਾਂ ਡਿਵੈਲਪ ਕੀਤਾ। ਵੈਸੇ ਤਾਂ ਇਹ ਨਜ਼ਰ ਹੀ ਆ ਰਿਹਾ ਬ੍ਰਿਜ ਵਗੈਰਾ ਜਿਹੜੇ ਆ, ਐਲਗਨ ਬ੍ਰਿਜ ਆ, ਇਹ ਸਾਰਾ ਡਾਊਨਟਾਊਨ ਏਰੀਆ ਤੇ ਇਹ ਜਿਹੜਾ ਸਿੰਘਾਪੁਰ ਰਿਵਰ ਹੈ ਇਹਦੇ ਉੱਤੇ ਬਣਿਆ ਹੋਇਆ। ਤੇ ਇਨਫਰਾਸਟ੍ਰਕਚਰ ਤਾਂ ਵੈਸੇ ਮਤਲਬ ਬਹੁਤ ਉੱਚੀਆਂ ਉੱਚੀਆਂ ਬਿਲਡਿੰਗਾਂ ਜਿਹੜੀਆਂ ਅ, ਸਿੰਘਾਪੁਰ ਨੇ ਬਣਾਈਆਂ। ਵੇਖੋ ਸੋਹਣੇ ਸੋਹਣੇ ਜਿਹੜੇ ਹੋਟਲਸ ਆ ਇੱਥੇ ਆ, ਪਾਰਕ ਰਾਇਲ ਹੋਟਲ ਆ, ਕਿੱਡਾ ਸੋਹਣਾ ਹੈ। ਤੇ ਰੇਲਵੇ ਲਿੰਕ ਜਿਹੜੇ ਆ, ਮੈਟਰੋ ਲਿੰਕ ਹੋ ਗਏ ਤੇ ਕਰੂਜ਼ ਵਗੈਰਾ ਸ਼ਿਪ ਜਿਹੜੇ ਆ, ਜਾਂ ਈਵਨ ਜਿਹੜੀਆਂ ਇਹਨਾਂ ਦੀਆਂ ਪੋਰਟਸ ਆ ਉਹ ਵੀ ਬਹੁਤ ਤਗੜੀਆਂ ਇਹਨਾਂ ਨੇ ਬਣਾਈਆਂ ਹੋਈਆਂ। ਤੇ ਵੈਸੇ ਵੀ ਇਹਨੇ ਸੁਸਾਇਟੀ ਨੂੰ ਮਤਲਬ ਸਕੂਲਾਂ ਦੇ ਥਰੂ ਬਹੁਤ ਜ਼ਿਆਦਾ ਇੰਪਰੂਵ ਕੀਤਾ ਤੇ ਬੱਚਿਆਂ ਨੂੰ ਮਤਲਬ ਸ਼ੁਰੂ ਤੋਂ ਜਿਹੜੀ ਮੋਰਲ ਐਜੂਕੇਸ਼ਨ ਆ, ਲਾ ਲਓ ਸਫਾਈ ਵਾਲੀ ਹੋ ਗਈ, ਗੱਲਬਾਤ ਦੀ, ਕਮਿਊਨੀਕੇਸ਼ਨ ਕਰਨ ਦੀ, ਹੈ ਨਾ, ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਸਕੂਲ ਲੈਵਲ ਤੋਂ ਇਹਨਾਂ ਨੇ ਇੰਪਰੂਵਮੈਂਟ ਕੀਤੀ ਹੈ। ਬਾਕੀ ਇੱਕ ਚੀਜ਼ ਹੋਰ ਸਿੰਘਾਪੁਰ ਦੇ ਬਾਰੇ 'ਚ ਜਿਹੜੀ ਅ, ਮਸ਼ਹੂਰ ਆ ਉਹ ਇਹ ਆ ਕਿ ਇਹਨਾਂ ਨੇ ਜਿਹੜਾ ਧਾਰਮਿਕ ਗਰੁੱਪ ਜਿਹੜੇ ਵੱਖਰੇ ਵੱਖਰੇ, ਜਿੱਦਾਂ ਮੰਨ ਲਓ ਕਿ ਅਮਰੀਕਾ ਦੇ ਵਿੱਚ ਆ ਜਾਂ ਹੋਰ ਕੰਟਰੀਆਂ ਦੇ ਵਿੱਚ ਕੀ ਹੁੰਦਾ ਵੀ ਇੱਕ ਧਰਮ ਦੇ ਲੋਕ ਜਿਹੜੇ ਆ ਉਹ ਇੱਕ ਏਰੀਏ 'ਚ ਵੱਸਦੇ ਆ ਤੇ ਦੂਜਾ ਦੂਜੇ ਦੇ ਵਿੱਚ। ਪਰ ਇੱਥੋਂ ਦੀ ਸਰਕਾਰ ਨੇ ਮਤਲਬ ਇੰਨਾ ਸੋਹਣਾ ਸਿਸਟਮ ਸੈਟਅਪ ਕੀਤਾ ਵੀ ਇੱਕ ਬਿਲਡਿੰਗ ਦੇ ਵਿੱਚ ਹੀ ਇਹਨਾਂ ਨੇ ਹਰ ਤਰ੍ਹਾਂ ਦੀ ਕਮਿਊਨਿਟੀ ਨੂੰ ਜਿਹੜਾ ਵਾ ਉਹ ਸੈੱਟ ਕਰਨ ਦੀ ਕੋਸ਼ਿਸ਼ ਕੀਤੀ। ਤੇ ਜਿਹਦੇ ਨਾਲ ਇਹ ਹੋਇਆ ਵੀ ਇੱਕ ਦੂਜੇ ਦੀਆਂ ਜਿਹੜੀਆਂ ਭਾਵਨਾਵਾਂ ਹੀ ਲਾ ਲਓ ਜਾਂ ਜਿਹੜੇ ਧਾਰਮਿਕ ਤੌਰ ਤਰੀਕੇ ਸੀ, ਕਿਉਂਕਿ ਉਹ ਇਕੱਠੇ ਰਹਿ ਕੇ ਇੱਕ ਦੂਜੇ ਦੇ ਸਮਝੇ ਜਾ ਸਕਦੇ ਆ, ਤੇ ਉਹ ਇੱਕ ਬਿਲਡਿੰਗ ਵਿੱਚ ਰਹਿਣ ਕਰਕੇ ਇਹਨਾਂ ਨੇ ਇੱਕ ਦੂਜੇ ਨੂੰ ਅੰਡਰਸਟੈਂਡ ਕੀਤਾ। ਤੇ ਇਹਦੇ ਨਾਲ ਜਿਹੜੀਆਂ ਇੱਥੇ ਕਮਿਊਨਲ ਟੈਂਸ਼ਨਸ ਵਗੈਰਾ ਹੁੰਦੀਆਂ ਉਹ ਕਦੀ ਨਹੀਂ ਹੋਈਆਂ ਇੱਕ ਇੱਕ ਦੌਰ ਤੋਂ ਬਾਅਦ ਦੇ ਵਿੱਚ, ਕਿਉਂਕਿ ਇਹਨਾਂ ਨੇ ਇਹ ਸਾਰਾ ਸਿਸਟਮ ਸਕੂਲਾਂ ਤੋਂ ਲੈ ਕੇ ਫਿਰ ਰਿਹਾਇਸ਼ੀ ਇਲਾਕਿਆਂ ਵਿੱਚ ਸਾਰੇ ਸਾਰੇ ਤੌਰ ਦੇ ਉੱਤੇ ਇਹਨਾਂ ਨੇ ਮਤਲਬ ਬਹੁਤ ਵਧੀਆ ਇੰਪਰੂਵਮੈਂਟ ਕੀਤੀ ਸਰਕਾਰ ਨੇ, ਤੇ ਲੋਕਾਂ ਨੇ ਵੀ ਇਸ ਚੀਜ਼ ਨੂੰ ਸਮਝਿਆ। ਤੇ ਇਸ ਕਰਕੇ ਇਹ ਦੇਖੋ ਵੀ ਬਹੁਤ ਸੋਹਣੀ ਕੰਟਰੀ ਆ ਰਹਿਣ ਵਾਸਤੇ, ਬੜੀ ਸ਼ਾਂਤ ਆ ਤੇ ਖੂਬਸੂਰਤ ਵੀ ਬਹੁਤ ਹੈ। ਤੇ ਘੁੰਮਦੇ ਘੁਮਾਉਂਦੇ ਪਹੁੰਚ ਗਏ ਹਾਂ ਜੀ ਅਸੀਂ ਲਿਟਲ ਇੰਡੀਆ। ਇਹ ਏਰੀਆ ਜਿਹੜਾ ਇਹਨੂੰ ਲਿਟਲ ਇੰਡੀਆ ਕਹਿੰਦੇ ਆ, ਕਿਉਂਕਿ ਇੱਥੇ ਮੋਸਟਲੀ ਜਿਹੜੇ ਤਮਿਲ ਲੋਕ ਆ ਉਹ ਆ ਕੇ ਵਸੇ ਹੋਏ ਆ।
ਤੇ ਸਾਡੇ ਭਾਊ ਹੁਣਾਂ ਨੂੰ ਜਦੋਂ ਵੀ ਕੋਈ ਖੇਡਣ ਵਾਲੀ ਜਗ੍ਹਾ ਲੱਭਦੀ ਆ ਤੇ ਉੱਧਰ ਨੂੰ ਆਪਣਾ ਸਟੀਅਰਿੰਗ ਜਿਹਾ ਮੋੜ ਲੈਂਦੇ ਆ। ਵੇਖ ਕਿੱਦਾਂ ਡਏ ਆ, ਤੇ ਚਲੋ ਇਹਨਾਂ ਨੂੰ ਲੱਗੇ ਰਹਿਣ ਦਿੰਦੇ ਆਪਾਂ, ਉਨਾ ਚਿਰ ਤੱਕ ਇੱਧਰ ਨੂੰ ਘੁੰਮ ਕੇ ਆਉਂਦੇ ਆ। ਤੇ ਇਹ ਕੁਛ ਇਹਨਾਂ ਦਾ ਦੁਕਾਨਾਂ ਦਾ ਸਟਰਕਚਰ ਹੈ ਇੱਥੋਂ ਦਾ। ਬਾਕੀ ਇੱਥੇ ਮੈਂ ਦੁਕਾਨਾਂ ਜਿਹੜੀਆਂ ਉਹ ਸਾਰੀਆਂ ਘੁੰਮੀਆਂ ਤੇ ਆਪਾਂ ਦੇਖਦੇ ਹਾਂ ਕੈਮਰੇ ਥਰੂ, ਤੇ ਇਹ ਸਾਰੇ ਦੀਆਂ ਸਾਰੀਆਂ ਜਿਹੜੀਆਂ ਵਾ ਉਹ ਸਾਊਥ ਇੰਡੀਅਨ ਜਿਹੜਾ ਉੱਧਰ ਦਾ ਸਾਜੋ ਸਮਾਨ ਹੈ, ਸਾਰਿਆਂ ਨਾਲ ਭਰੀਆਂ ਹੋਈਆਂ। ਕੁਛ ਕਰਿਆਨੇ ਦੀਆਂ ਦੁਕਾਨਾਂ ਜਿੱਦਾਂ, ਤੇ ਮਾਹੌਲ ਚਾਲ ਇਹਨਾਂ ਨੇ ਪੂਰਾ ਆਪਣਾ ਇੰਡੀਆ ਵਾਲਾ ਬਣਾਇਆ ਪਿਆ, ਮਤਲਬ ਲੱਗਦਾ ਹੀ ਨਹੀਂ ਵੀ ਅਸੀਂ ਸਿੰਘਾਪੁਰ ਦੇ ਵਿੱਚ ਆ। ਤੇ ਇਹ ਵੀ ਇੱਕ ਨਵਾਂ ਹੀ ਰੰਗ ਹੈ ਜਿਹੜਾ ਇੱਥੋਂ ਦਾ ਵੇਖਣਾ ਜ਼ਰੂਰੀ ਆ, ਕਿਉਂਕਿ ਸਿੰਘਾਪੁਰ ਜੇ ਘੁੰਮਣ ਆਏ ਤੇ ਫਿਰ ਆਪਾਂ ਨੂੰ ਇਹ ਲਿਟਲ ਇੰਡੀਆ ਤੇ ਚਾਈਨਾ ਟਾਊਨ ਹੋ ਗਿਆ, ਬਾਕੀ ਇਹਨਾਂ ਦੇ ਬਹੁਤ ਸਾਰੇ ਐਡਵਾਂਸ ਏਰੀਏ ਉਹ ਤਾਂ ਚਲੋ ਵੇਖਣੇ ਹੀ ਹੁੰਦੇ ਆ, ਤੇ ਇਹ ਵੀ ਚੀਜ਼ਾਂ ਜਿਹੜੀਆਂ ਵਾ ਇਹ ਵੀ ਵੇਖਣੀਆਂ ਜ਼ਰੂਰੀ ਆ। ਵੈਸੇ ਇੱਥੇ ਹੀ ਇੱਕ ਆਪਣਾ ਗੁਰਦੁਆਰਾ ਸਾਹਿਬ ਵੀ ਆ ਲਾਗੇ, ਤੇ ਉੱਦਾਂ ਸਿੰਘਾਪੁਰ ਦੇ ਵਿੱਚ ਸੱਤ ਤੋਂ ਅੱਠ ਗੁਰਦੁਆਰੇ ਸਾਹਿਬ ਆ, ਤੇ ਇਹ ਸਾਰੇ ਜਿੱਦਾਂ ਸੈਂਟਰਲ ਸਿੱਖ ਗੁਰਦੁਆਰਾ ਸਾਹਿਬ ਆ ਸ਼ਾਇਦ ਇੱਥੇ ਜਿਹੜਾ ਇਸ ਏਰੀਏ ਦੇ ਵਿੱਚ ਆ। ਇਹਨਾਂ ਨੇ ਪੂਰਾ ਜਿਹੜਾ ਮਾਹੌਲ ਆ ਉਹ ਸਾਊਥ ਇੰਡੀਅਨ ਹੀ ਬਣਾ ਰੱਖਿਆ, ਜਿੱਦਾਂ ਦੁਕਾਨਾਂ ਦੇ ਅੰਦਰ ਵੀ ਜਿਊਲਰੀ ਦੀਆਂ ਦੁਕਾਨਾਂ ਵਾ, ਕਰਿਆਨਾ ਹੋ ਗਿਆ, ਤੇ ਬਾਕੀ ਫੁੱਲ ਬਹੁਤ ਮਿਲਦੇ ਇੱਥੇ, ਚਮੇਲੀ ਦੇ ਫੁੱਲ ਜਿਹੜੇ ਮੋਸਟਲੀ ਇਹਨਾਂ ਦੀਆਂ ਬੀਬੀਆਂ ਜਿਹੜੀਆਂ ਹਾਰ ਸ਼ਿੰਗਾਰ ਵਾਸਤੇ ਵਰਤਦੀਆਂ ਸਾਊਥ ਸਾਈਡ ਵੱਲੋਂ। ਤੇ ਇਹ ਇੱਥੇ ਇੱਕ ਇਹਨਾਂ ਦਾ ਟੈਂਪਲ ਆ, ਬਹੁਤ ਸੋਹਣਾ ਬਣਿਆ ਹੋਇਆ। ਤੇ ਸਾਨੂੰ ਪਤਾ ਲੱਗਾ ਹੈ ਵੀ ਇਹਦੇ ਲਾਗੇ ਇੱਕ ਪੰਜਾਬੀ ਢਾਬਾ ਵੀ ਹੈਗਾ, ਕਿਉਂਕਿ ਸਵੇਰੇ ਸਵੇਰੇ ਦਾ ਟਾਈਮ ਹੈ ਤਾਂ ਭੁੱਖ ਬਹੁਤ ਲੱਗੀ, ਤੇ ਹੁਣ ਆਪਾਂ ਢਾਬਾ ਵੀ ਲੱਭਦੇ ਹਾਂ। ਤੇ ਇੱਧਰ ਐਸੇ ਗਲੀ 'ਚ ਦੱਸਿਆ ਵੀ ਇੱਧਰ ਹੀ ਆ ਢਾਬਾ। ਵੈਸੇ ਤਾਂ ਆ ਕਾਫੀ ਸਾਰੇ ਰੈਸਟੋਰੈਂਟ ਆ ਹੋਰ, ਪਰ ਇਹ ਸਾਰੇ ਮੋਸਟਲੀ ਜਿਹੜੇ ਆ ਇਹ ਸਾਊਥ ਇੰਡੀਅਨ ਹੀ ਆ। ਇੱਥੇ ਮੈਨੂੰ ਲੱਗਦਾ ਵੀ ਵੜਾ ਵਗੈਰਾ ਅਤੇ ਡੋਸੇ ਵਗੈਰਾ ਮਿਲਣੇ ਆ, ਤੇ ਉਹ ਸਾਡਾ ਹੁਣ ਖਾਣ ਨੂੰ ਜੀਅ ਨਹੀਂ ਕਰਨ ਡਿਆ। ਤੇ ਮੈਨੂੰ ਲੱਗਦਾ ਵੀ ਆਹ ਗਲੀ ਦੇ ਅਖੀਰ 'ਤੇ ਹੋਊਗਾ ਜਿਹੜਾ ਕਿ ਮੈਪ ਦੇ ਹਿਸਾਬ ਨਾਲ ਦਿਖਾ ਰਿਹਾ। ਤੇ ਲੱਭ ਲਿਆ ਜੀ ਅਸੀਂ ਢਾਬਾ, ਤੇ ਹੁਣ ਛਕਦੇ ਹਾਂ ਇੱਥੋਂ ਪਰਾਂਠੇ ਤੇ ਲੱਸੀ, ਜੋ ਵੀ ਮਿਲਿਆ ਆਪਾਂ ਹੁਣ ਛਕ ਲੈਣਾ ਇੱਥੋਂ, ਕਿਉਂਕਿ ਐਟਲੀਸਟ ਆਪਾਂ ਨੂੰ ਆਪਣੇ ਤਰੀਕੇ ਦਾ ਜਿਹੜਾ ਖਾਣਾ ਪੀਣਾ ਮਿਲ ਗਿਆ। ਤੇ ਰੱਜ ਪੁੱਜ ਲਿਆ ਜੀ, ਹੁਣ ਆਪਾਂ ਫਿਰ ਚੱਲਦੇ ਹਾਂ ਵਾਪਸ, ਫਿਰ ਗਲੀਆਂ ਘੁੰਮਦੇ ਹਾਂ ਲਿਟਲ ਇੰਡੀਆ ਦੀਆਂ। ਤੇ ਬਾਕੀ ਇਹ ਜਿਹੜਾ ਏਰੀਆ ਇਹਦੇ ਵਿੱਚ ਚੀਜ਼ਾਂ ਵੀ ਆਪਾਂ ਨੂੰ ਥੋੜ੍ਹੀਆਂ ਜਿਹੀਆਂ ਸਸਤੀਆਂ ਮਿਲ ਜਾਂਦੀਆਂ, ਤੇ ਸੋਵਨਰ ਵਗੈਰਾ ਲੈਣੇ ਹੁੰਦੇ ਆ, ਤੇ ਇੱਕ ਦੋ ਜਿਹੜੇ ਜਿੱਦਾਂ ਵੈਸੇ ਬੈਗ ਬੂਗ ਜਿਹੜੇ ਯਾਦਗਾਰ ਦੇ ਰੂਪ ਦੇ ਵਿੱਚ ਲੈ ਲਈਦੇ, ਤੇ ਉਹ ਵੀ ਦੇਖਦੇ ਆ ਇੱਥੇ ਕੋਈ ਨਾ ਕੋਈ ਦੁਕਾਨ ਲੱਭ ਜਾਣੀ ਆਪਾਂ ਨੂੰ।
ਤੇ ਗਾਣੇ ਵੀ ਸਾਰੇ ਦੇ ਸਾਰੇ ਤਮਲੀ ਵਜਾਈ ਜਾ ਰਹੇ ਇੱਥੇ ਹੈ, ਪੂਰਾ ਦਿਮੜਿੱਕਾ ਧਿਮੜਿੱਕਾ ਚੱਲਣ ਡਿਆ ਕੰਮ ਹੈ ਚਾਰ ਸਵੇਰੇ। ਤੇ ਇੱਥੇ ਬਸ ਇੱਦਾਂ ਹੀ ਆ ਸਾਰੇ ਦਾ ਸਾਰਾ ਬਾਜ਼ਾਰ, ਕਾਫੀ ਰੌਣਕਾਂ। ਤੇ ਹੁਣ ਆਪਾਂ ਚੱਲਦੇ ਹਾਂ ਜੀ ਚਾਈਨਾ ਟਾਊਨ ਵੱਲ ਨੂੰ। ਇੱਥੋਂ ਬੱਸ ਲੈ ਕੇ ਆਪਾਂ ਪਹੁੰਚਾਂਗੇ ਚਾਈਨਾ ਟਾਊਨ ਤੇ ਉੱਥੋਂ ਦਾ ਦੇਖਦੇ ਹਾਂ ਮਾਹੌਲ ਕਿੱਦਾਂ ਦਾ। ਆਹ ਆ ਗਿਆ ਜੀ ਚਾਈਨਾ ਟਾਊਨ, ਤੇ ਸਾਨੂੰ ਹੁਣ ਕਰਨੀ ਪੈਣੀ ਆ ਸੜਕ ਕ੍ਰਾਸ। ਸੜਕ ਕ੍ਰਾਸ ਕਰਕੇ ਤੇ ਪਰਲੇ ਪਾਸੇ ਆਪਾਂ ਨੂੰ ਜਾਣਾ ਪੈਣਾ। ਇਹ ਸਾਰੇ ਦਾ ਸਾਰਾ ਜਿਹੜਾ ਵਾ ਇਹ ਚਾਈਨਾ ਦਾ ਡਿਜ਼ਾਈਨ ਹੀ ਆ। ਵੇਖੋ ਤੁਸੀਂ, ਚਾਈਨੀਜ਼ ਬੋਰਡ ਵੀ ਆ ਗਏ ਆ। ਤੇ ਭਾਊ ਹੁਣਾਂ ਨੂੰ ਸਾਡੇ ਨੂੰ ਆਉਂਦਿਆਂ ਹੀ ਆਈਸਕ੍ਰੀਮ ਦਿਖੀ ਤੇ ਵੇ ਫੜ ਕੇ ਬਹਿ ਗਏ ਆ। ਇਹਨਾਂ ਨੂੰ ਤਾਂ ਮੇਨਲੀ ਖੇਡਣ ਖੁੱਡਣ ਨੂੰ ਇੱਦਾਂ ਹੀ ਆ, ਝੂਲੇ ਝਾਲੇ ਦੇ ਚਾਹੀਦੇ, ਭਾਵੇਂ ਘੁੰਮਣ ਘਾਮਣ ਦਾ ਤਾਂ ਇਹਨਾਂ ਨੂੰ ਕੋਈ ਏਡਾ ਸ਼ੌਂਕ ਹੈ ਨਹੀਂ। ਤੇ ਖੇਡਣ ਖੁੱਡਣ ਦਾ ਜਿੱਥੇ ਵੀ ਕੋਈ ਜੁਗਾੜ ਲੱਭਦਾ, ਫਿਰ ਮੌਕਾ ਲੱਭ ਕੇ ਤੇ ਉੱਧਰ ਨੂੰ ਸਟੀਅਰਿੰਗ ਜਿਹਾ ਘੁਮਾ ਲੈਂਦੇ ਆਪਣਾ। ਤੇ ਇਹ ਇੱਥੇ ਵੀ ਮਤਲਬ ਬਾਜ਼ਾਰ ਹੈ ਚਾਈਨਾ ਟਾਊਨ ਦੇ ਵਿੱਚ ਵੀ। ਤੇ ਇੱਕ ਸੱਜੇ ਪਾਸੇ ਆਪਣੇ ਜਿਹੜਾ ਵਾ ਮੰਦਿਰ ਆ, ਬੁੱਧਿਸਟ ਮੰਦਿਰ ਆ, ਉਹਦੇ ਅੰਦਰ ਵੀ ਆਪਾਂ ਚੱਲਾਂਗੇ। ਤੇ ਇਹ ਇੱਦਾਂ ਦਾ ਇੱਥੇ ਕੁਛ ਬਾਜ਼ਾਰ ਆ ਸਾਰੇ ਦਾ ਸਾਰਾ, ਕੌਫੀ, ਚਾਹ, ਬਿਸਕੁਟ ਵਗੈਰਾ ਤੇ ਚਾਈਨੀਜ਼ ਖਾਣਾ ਪੀਣਾ ਹੀ ਹੈ ਜੀ, ਸਾਡੇ ਤਾਂ ਕੋਈ ਕੰਮ ਤਾਂ ਹੈ ਨਹੀਂ ਇੱਥੇ। ਤੇ ਇਹ ਜਿਹੜਾ ਵਾ ਇਹ ਬੁੱਧਿਸਟ ਮੰਦਿਰ ਆ, ਇਹਦਾ ਵੀ ਤਿੰਨ ਚਾਰ ਸਟੋਰੀ ਬਿਲਡਿੰਗ ਆ ਤੇ ਕਾਫੀ ਵੇਖਣ ਨੂੰ ਸੋਹਣਾ ਵਾ। ਤੇ ਆਹ ਜਿਹੜੀਆਂ ਸੱਜੇ ਪਾਸੇ ਬਿਲਡਿੰਗਾਂ, ਇਹਨਾਂ ਦਾ ਡਿਜ਼ਾਈਨ ਵੀ ਕਿੱਡਾ ਸੋਹਣਾ ਲੱਗਣ ਡਿਆ ਵੇਖਣ ਨੂੰ। ਇਹਨਾਂ ਨੇ ਬਾਰੀਆਂ ਜ਼ਿਆਦਾ ਲਾਈਆਂ ਵਾ ਤੇ ਕੰਧਾਂ ਦਿਖਦੀਆਂ ਨਹੀਂ, ਬਾਰੀਆਂ ਬਹੁਤ ਜ਼ਿਆਦਾ। ਤੇ ਆਹ ਸਾਹਮਣੇ ਇਹਨਾਂ ਨੇ ਚਾਈਨੀਜ਼ ਛੋਟਾ ਜਿਹਾ ਮਾਲ ਬਣਾਇਆ ਹੋਇਆ ਤੇ ਇਹਦੇ ਅੰਦਰ ਵੀ ਦੇਖਦੇ, ਅੰਦਰ ਵੀ ਵੈਸੇ ਦੁਕਾਨਾਂ ਹੀ ਆ ਸਾਰੀਆਂ, ਖਰੀਦਣ ਖਰੂਦਣ ਵਾਸਤੇ ਸਮਾਨ ਆ।
ਤੇ ਸਾਡੇ ਕੋਲ ਤਾਂ ਐਵੇਂ ਦੋ ਕੁ ਮਿੰਟ ਹੀ ਅੰਦਰ ਖੜਿਆ ਗਿਆ। ਅੰਦਰ ਨਾ ਮੱਛੀਆਂ ਮੁੱਛੀਆਂ ਬਹੁਤ ਜ਼ਿਆਦਾ ਵਿਕਣ ਡੀਆਂ ਤੇ ਸਮੈਲ ਬਹੁਤ ਜ਼ਿਆਦਾ ਹੈ, ਸਾਨੂੰ ਤੇ ਬਾਹਰ ਆਉਣਾ ਪਿਆ ਇੱਥੋਂ। ਤੇ ਤੇ ਇਹ ਜਿਹੜਾ ਮੰਦਿਰ ਆ, ਇਹ ਆਪਣਾ ਬੁੱਧਾ ਮੰਦਿਰ ਹੈ, ਬੁੱਧਿਸਟ ਮੰਦਿਰ ਆ। ਤੇ ਇੱਥੇ ਮਤਲਬ ਕਿ ਬੁੱਧ ਦਾ ਜਿਹੜਾ ਦੰਦ ਆ, ਉਹ ਇੱਥੇ ਰੱਖਿਆ ਹੋਇਆ ਇਹਨਾਂ ਨੇ ਸੋਨੇ ਦੇ ਵਿੱਚ। ਤੇ ਇਹਦਾ ਕੁਛ ਅੰਦਰ ਦਾ ਡਿਜ਼ਾਈਨ ਇੱਦਾਂ ਦਾ ਵਾ। ਇਹ ਛੋਟੇ ਛੋਟੀਆਂ ਮੂਰਤੀਆਂ ਬਹੁਤ ਜ਼ਿਆਦਾ ਮੰਦਿਰ ਦੇ ਵਿੱਚ। ਤੇ ਬਾਕੀ ਇਹ ਮੋਮਬੱਤੀ ਵਗੈਰਾ ਲਗਾ ਕੇ ਜਿਹੜੀ ਆ ਉਹਦੀ ਪ੍ਰੇਅਰ ਕਰਦੇ ਆ। ਤੇ ਇਹ ਸੀਗਾ ਜੀ ਚਾਈਨਾ ਟਾਊਨ ਦਾ ਟੂਰ। ਤੇ ਫਿਰ ਅਗਲੀ ਵੀਡੀਓ 'ਚ ਮਿਲਦੇ ਹਾਂ, ਤਦ ਤੱਕ ਲਈ ਰੱਬ ਰਾਖਾ।